ਜਦੋਂ ਕਿ ਬੰਦਾ ਇਹਨੂੰ ਭਾਨਾ ਸਿੱਧੂ ਨੂੰ ਤਾਂ ਉਹ ਲਗਾਤਾਰ ਦੇਖਦਾ ਸੀਗਾ, ਭਾਨਾ ਸਿੱਧੂ ਦਾ ਉਹਨੂੰ ਨਾਂ ਦੱਸਣ 'ਚ ਇੰਨਾ ਟਾਈਮ ਕਿਵੇਂ ਲੱਗ ਗਿਆ? ਤੇ ਦੂਜੇ ਪਾਸੇ ਉਸ ਕੇਸ ਦੇ ਵਿੱਚ ਜ਼ਮਾਨਤ ਹੋਣਾ ਤੇ ਨਾਲ ਦੀ ਨਾਲ ਪੁਲਿਸ ਨੇ ਚੱਕਣਾ, ਇਹ ਤੋਂ ਇਹ ਲੱਗਦਾ ਹੈ ਜਿਵੇਂ ਸਰਕਾਰ ਇਹ ਇਹਨੂੰ ਅੰਦਰ ਰੱਖਣਾ ਚਾਹੁੰਦੀ ਹੈ, ਸਰਕਾਰ ਉਸ ਕੰਮ ਨੂੰ ਰੋਕਣਾ ਚਾਹੁੰਦੀ ਆ ਜਿਸ ਕੰਮ ਦੇ ਪਿੱਛੇ ਇਹ ਜਿਹੜੀ ਪੰਜਾਬ ਬਚਾਓ ਯਾਤਰਾ, ਜੋ ਲੋਕਾਂ ਦੇ ਵਿੱਚ ਹੁਣ ਇਹ ਗੱਲ ਜਾ ਰਹੀ ਆ ਵੀ ਪੰਜਾਬ ਬਚਾਓ ਯਾਤਰਾ ਜਿਹੜੀ ਇਹ ਕੱਢ ਰਹੇ ਸੀਗੇ, ਜਿਹਦੇ ਚ ਕਿ ਮੁਕਦਮ ਦਮਦਮਾ ਸਾਹਿਬ ਤੋਂ ਅਰਦਾਸ ਕੱਢੀ ਵੀ ਉਹਦਾ ਇੱਕ
ਪੰਜਾਬ ਬਚਾਓ ਯਾਤਰਾ ਵਾਲੇ ਕੱਢ ਰਹੇ ਆ। ਉਸ ਤੋਂ ਪਹਿਲਾਂ ਲੱਖਾ ਸਿਧਾਣਾ ਪਿੰਡਾਂ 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 ਲੱਖਾ ਸਿਧਾਣਾ ਪਿੰਡ ਬਚਾਓ ਯਾਤਰਾ ਚ ਸ਼ਾਇਦ ਹੈਗਾ।
ਹਾਂ ਉਹਦੇ ਬਾਰੇ ਕੱਢ ਰਿਹਾ ਪਿੰਡ ਬਚਾਓ ਯਾਤਰਾ, ਪਿੰਡ ਬਚਾਓ, ਜੇ ਪਿੰਡ ਬਚਣਗੇ ਤਾਂ ਹੀ ਪੰਜਾਬ ਬਚੂਗਾ ਨਾ। ਤੇ ਜੇ
ਪੰਜਾਬ ਬਚਾਓ ਤਾਂ ਬਾਦਲ ਨੇ ਬਚਾਉਣਾ ਪੰਜਾਬ ਦਾ।
ਜਦੋਂ ਪਿੰਡ ਬਚਣਾ ਪੰਜਾਬ ਨੇ ਆਪੇ ਬਚ ਜਾਣਾ। ਜੇ ਹੁਣ ਪਿੰਡਾਂ ਦੇ ਵਿੱਚ ਜਿਹੜੇ ਨਸ਼ਾ ਨਸ਼ਿਆਂ ਦੀ ਜਿਹੜੀ ਬਹੁਤਾਤ ਆ, ਪੰਜਾਬੀ ਭਾਸ਼ਾ ਨੂੰ ਲੈ ਕੇ ਜੋ ਜਾਗਰੂਕ ਕਰ ਰਹੇ ਸੀਗੇ ਪੰਜਾਬ ਦੇ ਹੱਕਾਂ ਲਈ, ਉਹਦੇ ਲਈ ਮੁਹਿੰਮ ਵਿੱਢੀ।